ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਦੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ ਹੈ। ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ ਲੈਣਾ ਹੈ ਅਤੇ ਉਸ ਦੇ ਵਿੱਚ ਉਂਗਲੀ ਅਤੇ ਅੰਗੂਠੇ ਦੇ ਨਾਲ ਵਲਾਂ ਨੂੰ ਇਕੱਠੇ ਕਰਨਾ ਹੈ। ਵਾਲ ਇਕੱਠੇ ਕਰਨ ਦੇ ਬਾਅਦ 'ਚ ਆਪਾਂ ਵਲਾਂ ਨੂੰ ਚੰਗੀ ਤਰ੍ਹਾਂ ਖਿਲਾਰ ਲਵਾਂਗੇ। ਬਾਜ ਦੇ ਨਾਲ ਸੈੱਟ ਕਰਕੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਚੰਗੀ ਤਰ੍ਹਾਂ ਹੱਥ ਫੇਰਦੇ ਹੋਏ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਦੇ ਦੋ ਹੀ ਪੱਲਿਆਂ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ ਅਤੇ ਇਸ ਦੇ ਵਿੱਚ ਇਸ ਦੇ ਵਿੱਚ ਵਲਾਂ ਨੂੰ ਇਕੱਠੇ ਕਰਕੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਜੇਕਰ ਕੋਈ ਆਪਣਾ ਵਲ ਜਿਹੜਾ ਢਿੱਲਾ ਹੋਵੇਗਾ ਜਾਂ ਜਿਹੜਾ ਕੋਈ ਵਲ ਆਪਣਾ ਢਿੱਲਾ ਹੋਵੇਗਾ, ਉਸਨੂੰ ਆਪਾਂ ਬਾਅਦ ਦੇ ਨਾਲ ਸੈੱਟ ਕਰ ਲਵਾਂਗੇ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਇਸ ਦੇ ਵਿੱਚ ਆਪਾਂ ਉੱਪਰਲਾ ਪੱਲਾ ਘੱਟ ਖੋਲ੍ਹਣਾ ਤੇ ਥੱਲੇਲੇ ਪੱਲੇ ਨੂੰ ਵੱਧ ਖੋਲ੍ਹ ਕੇ ਪਹਿਲਾਂ ਥੱਲੇਲੇ ਪੱਲੇ ਵਿੱਚ ਆਪਾਂ ਵਲਾਂ ਨੂੰ ਇਕੱਠੇ ਕਰਨਾ ਹੈ ਅਤੇ ਨਾਲ ਹੀ ਨਾਲ ਆਪਣੇ ਜਿਹੜਾ ਉੱਪਰਲਾ ਪੱਲਾ ਹੋ ਗਿਆ, ਉਸ ਦੇ ਵਿੱਚ ਵੀ ਵਲਾਂ ਨੂੰ ਇਕੱਠੇ ਕਰਕੇ ਇਸ ਲੜ ਨੂੰ ਲਗਾ ਦੇਣਾ ਹੈ। ਜਿੱਥੇ ਆਪਣੇ ਇਸ ਲੜ ਤੋਂ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ, ਉਸ ਲੜ ਦੇ ਵਾਲ ਖਤਮ ਹੁੰਦੇ ਨੇ, ਉੱਥੇ ਆਪਾਂ ਇਸ ਲੜ ਦੇ ਵਾਲਾਂ ਨੂੰ ਸ਼ੁਰੂ ਕਰਨਾ ਹੈ ਅਤੇ ਬਾਅਦ ਦੇ ਨਾਲ ਵਾਲਾਂ ਨੂੰ ਸੰਘਣੇ ਕਰਦੇ ਹੋਏ ਇਸ ਲੜ ਨੂੰ ਲਗਾ ਦੇਣਾ ਹੈ ਜੀ। ਆਪਾਂ ਵਾਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੱਥ ਫੇਰ ਕੇ ਆਪਾਂ ਇਸ ਲੜ ਨੂੰ ਵੀ ਲਗਾ ਦੇਣਾ ਹੈ ਜੀ। ਉਸ ਤੋਂ ਬਾਅਦ ਇਹ ਲੜ ਲਗਾਉਣ ਦੇ ਬਾਅਦ ਆਪਾਂ ਬਾਅਦ ਦੇ ਨਾਲ ਆਪਣੇ ਵਾਲਾਂ ਨੂੰ ਸੈੱਟ ਕਰਾਂਗੇ। ਉੱਪਰਲੀ ਸਾਈਡ ਦੇ ਪੇਚਾਂ ਨੂੰ ਵੀ ਸੈੱਟ ਕਰਾਂਗੇ ਅਤੇ ਨੋਕ ਨੂੰ ਵਲਾਂ ਵਲਾਂ ਨੋਕ ਤੋਂ ਵਲਾਂ ਨੂੰ ਸੈੱਟ ਕਰਾਂਗੇ ਜੀ।
ਜੇ ਆਪਾਂ ਗੱਲ ਕਰੀਏ ਇਸ pagg ਦੀ ਲੈਂਥ ਦੀ, ਤਾਂ ਇਸ pagg ਦੀ ਲੈਂਥ ਸਾਢੇ ਸੱਤ ਮੀਟਰ ਹੈ ਜੀ। ਕੱਪੜਾ ਫੁੱਲ ਵੈਲ ਦਾ। ਜੇਕਰ ਤੁਸੀਂ ਸ਼ੁਰੂ ਤੋਂ ਹੀ ਰੂਬੀਆ ਵੈਲ ਕੱਪੜੇ ਵਿੱਚ pagg ਬੰਨ੍ਹਦੇ ਹੋ ਤਾਂ ਤੁਸੀਂ ਉਸ ਕੱਪੜੇ ਵਿੱਚ ਵੀ ਇਹ ਜਿਹੜੀ pagg ਆ ਉਹ ਬੰਨ੍ਹ ਸਕਦੇ ਹੋ। ਜਿਹੜਾ ਅਗਲਾ ਲੜ ਲਗਾਉਣਾ ਬੈਕ ਤੋਂ ਪਿੰਚ ਕਰਾਂਗੇ। ਜਿਵੇਂ ਆਪਾਂ ਪਹਿਲਾਂ ਵਾਲੇ ਲੜ ਦੇ ਵਿੱਚ ਉੱਪਰਲੇ ਪੱਲੇ ਨੂੰ ਘੱਟ ਖੋਲ੍ਹਿਆ ਤੇ ਥੱਲੇ ਵਾਲੇ ਪੱਲੇ ਨੂੰ ਵੱਧ ਖੋਲ੍ਹਿਆ ਸੀ, ਉਸੇ ਤਰੀਕੇ ਨਾਲ ਇਸ ਲੜ ਦੇ ਵਿੱਚ ਵੀ ਵਲਾਂ ਨੂੰ ਇਕੱਠੇ ਕਰਨਾ ਹੈ। ਨੋਕ ਤੇ ਰੱਖ ਕੇ ਆਪਾਂ ਇਸ ਲੜ ਨੂੰ ਵੀ ਇਸ ਲੜ ਦੇ ਵਲਾਂ ਨੂੰ ਵੀ ਚੰਗੀ ਤਰ੍ਹਾਂ ਖਿਲਾਰ ਕੇ ਸੈੱਟ ਕਰਕੇ ਲਗਾ ਦੇਣਾ ਹੈ ਜੀ। ਇਸ pagg ਦੇ ਜਿਹੜੇ ਕੁੱਲ ਲੜ ਨੇ ਉਹ ਛੇ ਆਉਣਗੇ। ਉੱਪਰਲੀ ਸਾਈਡ ਪੰਜ ਪੇਚ ਜੀ, ਵਲਾਂ ਵਾਲੀ ਸਾਈਡ ਛੇ ਲੜ ਅਤੇ ਉੱਪਰਲੀ ਪੇਚਾਂ ਵਾਲੀ ਸਾਈਡ ਪੰਜ ਪੇਚ ਆਉਣਗੇ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਵਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ, ਸੰਘਣੇ ਕਰ ਲਵਾਂਗੇ। ਬਾਅਦ ਦੇ ਨਾਲ ਆਪਾਂ ਨੇ ਨੋਕ ਤੋਂ ਵਲਾਂ ਨੂੰ ਸੈੱਟ ਕਰ ਲੈਣਾ ਹੈ। ਵਲਾਂ ਨੂੰ ਖੋਲ੍ਹ ਕੇ ਖਿਲਾਰਦੇ ਹੋਏ ਆਪਾਂ ਇਸ ਲੜ ਨੂੰ ਵੀ ਜਿਹੜਾ ਲਗਾ ਦੇਣਾ ਹੈ ਜੀ। ਜੇਕਰ ਆਪਣਾ ਬੈਕ ਤੋਂ ਲੜ ਢਿੱਲਾ ਹੋ ਜਾਵੇ, ਉਸ ਨੂੰ ਆਪਾਂ ਬਾਅਦ ਦੇ ਨਾਲ ਟਾਈਟ ਕਰ ਲਵਾਂਗੇ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ। ਇਸ ਵਾਰ ਜਿਹੜਾ ਆਪਾਂ ਉੱਪਰਲਾ ਪੱਲਾ ਹੈ ਉਸ ਨੂੰ ਅੱਧੀ ਅੱਖ ਅੱਖ ਤੱਕ ਖੋਲ੍ਹਣਾ ਹੈ। ਇਸ ਦੇ ਵਿੱਚ ਉਂਗਲੀ ਅਤੇ ਅੰਗੂਠੇ ਨਾਲ ਵਲਾਂ ਨੂੰ ਇਕੱਠੇ ਕਰਾਂਗੇ ਅਤੇ ਨੋਕ ਤੇ ਰੱਖ ਕੇ ਆਪਾਂ ਇਸ ਲੜ ਨੂੰ ਵੀ ਜਿਹੜਾ ਲਗਾ ਦੇਣਾ ਹੈ ਜੀ। ਆਪਾਂ ਇਸ ਲੜ ਨੂੰ ਇਸ ਤਰੀਕੇ ਨਾਲ ਲਗਾਉਣਾ ਹੈ ਕਿ ਇਸ ਲੜ ਦੇ ਵਿੱਚ ਨਾ ਇਹ ਲੜ ਜਿਹੜਾ ਪੂਰਾ ਨਾ ਨਾ ਪੂਰਾ ਸਾਫ਼ ਹੋਵੇ ਅਤੇ ਨਾ ਇਸ ਲੜ ਦੇ ਵਿੱਚ ਪੂਰੇ ਵਲ ਹੋਣ। ਆਪਾਂ ਇਸ ਲੜ ਦੇ ਵਿੱਚ ਥੋੜ੍ਹੇ ਜਿਹੇ ਵਲ ਅਤੇ ਬਾਕੀ ਉੱਪਰਲੀ ਸਾਈਡ ਦਾ ਜਿਹੜਾ ਪੂਰਾ ਲੜ ਹੈ ਉਸ ਨੂੰ ਸਾਫ਼ ਰੱਖਾਂਗੇ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਜਿਹੜੇ ਪੇਚ ਵੱਧ ਮੋਟੇ ਜਾਂ ਢਿੱਲੇ ਹੋਣਗੇ ਉਹਨਾਂ ਨੂੰ ਆਪਾਂ ਬਾਅਦ ਦੇ ਨਾਲ ਟਾਈਟ ਕਰ ਲਵਾਂਗੇ ਅਤੇ ਉਹਨਾਂ ਵਿੱਚ ਹੋਰ ਵਲ ਬਣਾਵਾਂਗੇ।
ਹੁਣ ਆਪਾਂ ਆਪਣੀ ਜਿਹੜੀ ਸ਼ੇਪ ਨੂੰ ਥੋੜ੍ਹਾ ਸੈੱਟ ਕਰਾਂਗੇ ਤੇ ਉੱਪਰਲੇ ਪੇਚਾਂ ਨੂੰ ਸੈੱਟ ਕਰਾਂਗੇ। ਜਿਹੜਾ ਇਸ ਤੋਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਦੇ ਦੋ ਹੀ ਪੱਲਿਆਂ ਦੇ ਵਿੱਚ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਅੱਧੀ ਅੱਖ ਤੱਕ ਖੋਲ੍ਹ ਲੈਣਾ ਹੈ ਅਤੇ ਹੱਥ ਫੇਰ ਕੇ ਇੱਕ ਵਾਰ ਸਾਫ਼ ਕਰਕੇ ਜਿਵੇਂ ਆਪਾਂ ਆਪਣੀ ਪੇਚਾਂ ਵਾਲੀ ਪੱਗ ਦੇ ਵਿੱਚ ਲੜਾਂ ਨੂੰ ਮੋੜਦੇ ਹਾਂ, ਉਸ ਤਰੀਕੇ ਦੇ ਨਾਲ ਇਸ ਲੜ ਨੂੰ ਮੋੜ ਕੇ ਇਸ ਦੇ ਵਿੱਚ ਇੱਕ ਪੇਚ ਬਣਾਉਣਾ ਹੈ ਅਤੇ ਇਸ ਲੜ ਨੂੰ ਚੰਗੀ ਤਰ੍ਹਾਂ ਨੋਕ ਤੋਂ ਸੈੱਟ ਕਰਕੇ ਹੱਥ ਫੇਰਦੇ ਹੋਏ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਆਪਾਂ ਆਪਣੇ ਵਲਾਂ ਨੂੰ ਸੈੱਟ ਕਰਾਂਗੇ। ਤੁਹਾਨੂੰ ਜਿਹੜੇ ਵੀ ਸਟਾਈਲ ਦੀ pagg di video ਚਾਹੀਦੀ ਹੋਵੇਗੀ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਉਸ ਪੱਗ ਦਾ ਨਾਮ ਲਿਖ ਸਕਦੇ ਹੋ, ਜਿਸ ਕਾਰਨ ਅਸੀਂ ਕਮੈਂਟ ਪੜ੍ਹ ਕੇ ਉਸ ਪੱਗ ਤੇ ਵੀਡੀਓ ਬਣਾ ਸਕੀਏ ਤੇ ਤੁਹਾਡੇ ਤੱਕ ਪਹੁੰਚਾ ਸਕੀਏ। ਜਿਹੜਾ ਆਪਾਂ ਪੱਗ ਪੈਨ ਲਗਾਉਣਾ ਹੈ, ਉਸ ਨੂੰ ਛੇਵੇਂ ਲੜ ਦੀ ਜਿੱਥੇ ਨੋਕ ਬਣਦੀ ਹੈ ਉੱਥੇ ਲਗਾਵਾਂਗੇ। ਛੇਵਾਂ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਸ਼ੇਪ ਹੈ ਕੰਪਲੀਟ ਹੋ ਚੁੱਕੀ ਹੈ ਜੀ। ਜਿਹੜਾ ਕਲਗੀ ਲੜ ਦੇ ਉੱਤੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਨਾ ਹੈ, ਉੱਪਰਲੇ ਪੱਲੇ ਨੂੰ ਥੱਲੇ ਨੂੰ ਅਤੇ ਥੱਲੇਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਫੋਲਡ ਕਰਾਂਗੇ। ਪੱਗ ਪੈਨ ਦੇ ਥੱਲੇ ਰੱਖ ਕੇ ਇਸ ਲੜ ਨੂੰ ਘੁਮਾ ਦੇਣਾ ਹੈ ਜੀ। ਆਪਣਾ ਕਲਗੀ ਲੜ ਲਗਾਉਣਾ ਉਹਨਾਂ ਦੇ ਬੈਕ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ ਅਤੇ ਚੰਗੀ ਤਰ੍ਹਾਂ ਇਸ ਦੇ ਵਿੱਚ ਵਲਾਂ ਨੂੰ ਸੈੱਟ ਕਰਕੇ ਆਪਾਂ ਛੇਵੇਂ ਲੜ ਦੇ ਥੱਲੇ ਦੱਬ ਦੇਣਾ ਹੈ। ਇਹ ਕਲਗੀ ਲੜ ਲਗਾਉਣ ਦੇ ਨਾਲ ਆਪਣਾ ਆਪਣੀ ਜਿਹੜੀ ਪੱਗ ਦੀ ਫਰੰਟ ਸਾਈਡ ਕੰਪਲੀਟ ਹੋ ਚੁੱਕੀ ਹੈ। ਹੁਣ ਆਪਣਾ ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਵਲਾਂ ਨੂੰ ਸੈੱਟ ਕਰਾਂਗੇ। ਇਹ ਛੇਵਾਂ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਸ਼ੇਪ ਹੈ ਜਿਹੜੀ ਕੰਪਲੀਟ ਹੋ ਚੁੱਕੀ ਹੈ। ਹੁਣ ਆਪਾਂ ਆਪਣੀ ਸ਼ੇਪ ਨੂੰ ਸੈੱਟ ਕਰ ਲੈਣਾ ਹੈ। ਜਿਹੜਾ ਸਿਰ ਦੇ ਸੈਂਟਰ ਦੇ ਵਿੱਚ ਜਿਹੜਾ ਆਪਾਂ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਲੜ ਲਿਆ ਸੀ ਉਸ ਦੇ ਨਾਲ ਢੱਕਾਂਗੇ। ਇਸ ਦੇ ਤੋਂ ਹੀ ਪਹਿਲਾਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਸਿਰ ਦੇ ਉੱਤੇ ਖਿਲਾਰ ਲੈਣਾ ਹੈ ਤੇ ਬੈਕ ਸਾਈਡ ਤੋਂ ਲੜ ਖਿੱਚ ਲੈਣਾ ਹੈ। ਵਲਾਂ ਵਾਲੀ ਸਾਈਡ ਤੋਂ ਛੇਵੇਂ ਲੜ ਦੇ ਥੱਲੇ ਤੇ ਉੱਪਰਲੇ ਵਿੱਚ ਵਾਲੀ ਸਾਈਡ ਤੋਂ ਪਹਿਲੇ ਲੜ ਦੇ ਪਹਿਲੇ ਪੇਚ ਦੇ ਥੱਲੇ ਦੱਬ ਦੇਣਾ ਹੈ। ਬੈਕ ਸਾਈਡ ਤੋਂ ਲੜ ਖਿੱਚ ਕੇ ਆਪਾਂ ਸਿਰ ਨੂੰ ਕਵਰ ਕਰ ਲੈਣਾ ਹੈ। ਜੇਕਰ ਆਪਣਾ ਸਿਰ ਤਾਂ ਵੀ ਨੰਗਾ ਰਹਿ ਜਾਂਦਾ ਹੈ ਤਾਂ ਆਪਾਂ ਬਾਅਦ ਦੇ ਨਾਲ ਸਿਰ ਨੂੰ ਪੂਰਾ ਕਵਰ ਕਰ ਲਵਾਂਗੇ। ਜੇਕਰ ਆਪਣਾ ਸਿਰ ਬਰੀਕ ਨੰਗਾ ਰਹਿ ਜਾਂਦਾ, ਉਸ ਨੂੰ ਆਪਾਂ ਬਾਅਦ ਦੇ ਨਾਲ ਕਵਰ ਕਰ ਲਵਾਂਗੇ। ਜਿਹੜਾ ਆਪਾਂ ਬੈਕ ਸਾਈਡ ਦਾ ਲੜ ਲਗਾਉਣਾ, ਉਸਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਨਾ ਹੈ ਅਤੇ ਬੈਕ ਸਾਈਡ ਤੇ ਲਗਾ ਦੇਣਾ ਹੈ। ਆਪਣਾ ਸਿਰ ਹੈ ਜਿਹੜਾ ਪੂਰਾ ਕਵਰ ਹੋ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ।